ਕਈਆਂ ਦੀ ਨਾ ਸੋਚ ਉਹੀ ਆ ਕਿ ਜਾਨਵਰਾਂ ਦੇ ਨਾਲ ਜੀ ਜਾਨਵਰ ਹੋਣਾ ਪੈਂਦਾ, ਡੰਗਰਾਂ ਦੇ ਨਾਲ ਡੰਗਰ ਹੋਣਾ ਪੈਂਦਾ, ਤੇ ਐਦਾਂ ਦਾ ਕੁਛ ਨਹੀਂ ਆ। ਤੁਸੀਂ ਵੀ ਸੋਚ ਰਹੇ ਹੋਣੇ ਆ ਕਿ ਅੱਜ ਮੈਂ ਬਹੁਤ ਸ਼ੂਜ਼ ਵਗੈਰਾ ਪਾ ਕੇ ਵੀਡੀਓ ਪਾ ਰਹੀ ਹਾਂ, ਕਿਉਂਕਿ ਜਿਹੜੀ ਲੋਕਾਂ ਦੀ ਸੋਚ ਆ ਉਹ ਇਹੀ ਆ ਕਿ ਡੰਗਰਾਂ ਨਾਲ ਇਨਸਾਨ ਡੰਗਰ ਹੋ ਜਾਂਦਾ, ਅਨਪੜ੍ਹ ਜਾਪਦਾ। ਸੋ ਇਹੋ ਜਿਹਾ ਕੁਛ ਨਹੀਂ ਆ, ਠੀਕ ਆ। ਕੰਮ ਦੇ ਟਾਈਮ ਆਪਾਂ ਕੰਮ ਕਰੀਦਾ ਆ ਅਤੇ ਇੰਜੋਏ ਦੇ ਟਾਈਮ ਆਪਾਂ ਇੰਜੋਏ ਕਰੀਦਾ ਆ। ਅਤੇ ਬਾਕੀ ਹੁਣ ਮੈਂ ਗੱਲ ਕਰਦੀ ਹਾਂ ਕਿ ਜਿਹੜੇ ਤਿੰਨ ਕੰਮ ਆ, ਇਹ ਜਿਹੜੇ ਤਿੰਨ ਕੰਮ ਆ, ਇਹਨਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕਮਾਈ ਆ ਉਹ ਤੁਸੀਂ ਕਰ ਸਕਦੇ ਆ, ਬਹੁਤ ਜ਼ਿਆਦਾ ਜਿਹੜਾ ਉੱਪਰ ਜਾ ਸਕਦੇ ਆ। ਮੈਂ ਨਹੀਂ ਕਹਿੰਦੀ ਕਿ ਤੁਸੀਂ ਮੁਰਗੀ ਫਾਰਮ ਦਾ ਹੀ ਕੰਮ ਕਰੋ, ਨਹੀਂ। ਇਹ ਜਿਹੜੇ ਤਿੰਨ ਕੰਮ ਆ ਜਿਹੜੇ ਮੈਂ ਹੁਣ ਦੱਸਣ ਲੱਗੀ ਆ, ਇਹਨਾਂ ਕੰਮਾਂ ਦੀ ਡਿਮਾਂਡ ਆ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਹੋਣੀ ਆ। ਇੱਕ ਇਨਸਾਨ ਨੇ ਗਰੇਵਾਲ ਫਾਰਮ ਇੰਸਟਾਗ੍ਰਾਮ 'ਤੇ, ਅਤੇ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਬਹੁਤ ਵਧੀਆ ਗੱਲ ਕਹੀ ਕਿ ਕੰਮ ਉਹ ਕਰੋ ਜਿਹੜੇ ਕੰਮ ਦੀ ਤੁਹਾਡੇ ਆਸ-ਪਾਸ ਡਿਮਾਂਡ ਜ਼ਿਆਦਾ ਆ ਅਤੇ ਕਰਨਾ ਕੋਈ ਨਹੀਂ ਚਾਹੁੰਦਾ। ਜਿਵੇਂ ਕਿ ਹੋ ਗਿਆ ਡੇਅਰੀ ਫਾਰਮਿੰਗ ਦਾ ਕੰਮ, ਠੀਕ ਆ, ਇਹਦੇ ਵਿੱਚ ਬਹੁਤ ਜ਼ਿਆਦਾ ਕਮਾਈ ਆ। ਕਈਆਂ ਦੀ ਸੋਚ ਇਹ ਆ ਕਿ ਇਹਦੇ ਵਿੱਚ ਕਮਾਈ ਨਹੀਂ ਹੈਗੀ, ਬਣਦਾ ਨਹੀਂ ਕੁਛ। ਨਹੀਂ, ਇਹਦੇ ਵਿੱਚ ਬਹੁਤ ਜ਼ਿਆਦਾ ਕਮਾਈ ਆ, ਕਿਉਂਕਿ ਲੋਕ ਪਿਓਰ ਦੁੱਧ ਖਰੀਦਣਾ ਚਾਹੁੰਦੇ ਆ ਅਤੇ ਦੁੱਧ ਆ ਜਿਹੜਾ ਅੱਜ ਕੱਲ੍ਹ ਮਿਲਦਾ ਨਹੀਂ, ਅਤੇ ਮੱਝਾਂ ਜਿਹੜੀਆਂ ਉਹ ਕੋਈ ਰੱਖਣਾ ਨਹੀਂ ਚਾਹੁੰਦਾ, ਕਿਉਂਕਿ ਡੰਗਰਾਂ ਦੇ ਨਾਲ ਜਿਹੜਾ ਡੰਗਰ ਆ ਉਹ ਕੋਈ ਹੋਣਾ ਨਹੀਂ ਚਾਹੁੰਦਾ। ਅਤੇ ਇਹੋ ਜਿਹਾ ਹੈ ਵੀ ਨਹੀਂ ਕੁਛ, ਇਹ ਨਹੀਂ ਹੈਗਾ ਕਿ ਡੰਗਰਾਂ ਦੇ ਨਾਲ ਕੋਈ ਡੰਗਰ ਹੋ ਜਾਊਗਾ। ਅਤੇ ਜਿਹੜਾ ਦੂਜਾ ਕੰਮ ਆ ਉਹ ਹੈਗਾ ਆ ਔਰਗੈਨਿਕ ਸਬਜ਼ੀ ਦਾ, ਬਿਨਾਂ ਸਪਰੇਅ ਤੋਂ ਸਬਜ਼ੀ ਦਾ। ਅਤੇ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਕਿ ਮੈਂ ਦੋ ਕੰਮ ਕਰਦੀ ਹਾਂ, ਔਰਗੈਨਿਕ ਸਬਜ਼ੀ ਦਾ ਅਤੇ ਮੁਰਗੀ ਫਾਰਮ ਦਾ। ਹੁਣ ਕਈ ਸੋਚਦੇ ਹੋਣੇ ਆ ਕਿ ਮੈਂ ਵਿੱਚ ਪਸ਼ੂਆਂ ਦਾ ਵੀ ਕੰਮ ਕਰਦੀ ਹਾਂ, ਅਤੇ ਹਾਂ, ਵਿੱਚ ਆਪਣੀ ਫੈਮਿਲੀ ਦੇ ਨਾਲ ਮੈਂ ਹੈਲਪ ਕਰਵਾਉਂਦੀ ਹਾਂ, ਪਰ ਜਿਹੜੀ ਮੇਰੀ ਆਪਣੀ ਇਨਕਮ ਆ ਉਹ ਮੁਰਗੀਆਂ ਤੋਂ ਆ ਜਾਂ ਫਿਰ ਔਰਗੈਨਿਕ ਸਬਜ਼ੀ ਤੋਂ ਆ, ਕਿਉਂਕਿ ਮੈਂ ਜਿਹੜਾ ਆਪਣਾ ਖਰਚਾ ਆ ਉਹ ਆਪਣੀ ਖੁਦ ਦੀ ਕਮਾਈ ਨਾਲ ਕਰਦੀ ਹਾਂ। ਬਾਕੀ ਮੈਂ ਆਪਣੇ ਘਰਦਿਆਂ ਨਾਲ ਹੈਲਪ ਕਰਾਉਂਦੀ ਹਾਂ। ਅਤੇ ਜੇ ਆਪਾਂ ਗੱਲ ਕਰੀਏ ਕਿ ਔਰਗੈਨਿਕ ਸਬਜ਼ੀ ਦੇ ਵਿੱਚ ਕੀ ਫਾਇਦਾ ਆ, ਔਰਗੈਨਿਕ ਸਬਜ਼ੀ ਦੇ ਵਿੱਚ ਇਸ ਲਈ ਫਾਇਦਾ ਹੈ ਕਿਉਂਕਿ ਅੱਜ ਕੱਲ੍ਹ ਹਰ ਕੋਈ ਸਪਰੇਅ ਤੋਂ ਬਿਨਾਂ ਸਬਜ਼ੀ ਜਿਹੜੀ ਆ ਉਹ ਖਾਣਾ ਚਾਹੁੰਦਾ ਆ, ਜ਼ਹਿਰ ਨਹੀਂ ਖਾਣਾ ਚਾਹੁੰਦਾ, ਕਿਉਂਕਿ ਸਾਰਿਆਂ ਨੂੰ ਪਤਾ ਆ ਕਿ ਜਿਹੜੀਆਂ ਸਬਜ਼ੀਆਂ ਮੰਡੀ ਦੇ ਵਿੱਚ ਆਉਂਦੀਆਂ ਨੇ ਉਹ ਜ਼ਹਿਰ ਹੀ ਤਿਆਰ ਹੁੰਦੀਆਂ ਨੇ। ਅਤੇ ਦੂਜੀ ਗੱਲ, ਮੁਰਗੀ ਫਾਰਮ ਦੇ ਵਿੱਚ ਕਿਉਂ ਫਾਇਦਾ ਆ? ਕਿਉਂਕਿ ਮੁਰਗੀ ਫਾਰਮ ਦਾ ਜਿਹੜਾ ਕੰਮ ਆ ਉਹ ਬਹੁਤ ਲੋਕ ਘੱਟ ਕਰਨਾ ਚਾਹੁੰਦੇ ਨੇ। ਕਿਉਂ? ਉਹੀ ਸੋਚ ਕਿ ਹਾਂ ਵੀ ਇਹਨਾਂ ਦਾ ਜਿਹੜਾ ਖਿਲਾਰਾ ਆ ਉਹ ਬਹੁਤ ਜ਼ਿਆਦਾ ਹੁੰਦਾ ਆ, ਇਹ ਗੰਦ ਬਹੁਤ ਪਾਉਂਦੀਆਂ ਨੇ। ਹੁਣ ਭਾਈ ਜੇ ਕੰਮ ਕੋਈ ਵੀ ਕਰਨਾ ਆ ਤਾਂ ਗੰਦ ਤਾਂ ਪੈਣਾ ਹੀ ਆ।
ਠੀਕ ਆ। ਉਹਨੂੰ ਵਧੀਆ ਤਰੀਕੇ ਨਾਲ ਕੰਮ ਕਰੋ ਅਤੇ ਐਡਜਸਟਮੈਂਟ ਆ ਜਿਹੜੀ ਉਹ ਹੋ ਜਾਂਦੀ ਆ। ਕਿ ਖਿਲਾਰੇ ਦੀ ਗੱਲ ਕਰੀਏ ਤਾਂ ਕੋਈ ਵੀ ਕੰਮ ਆ, ਚਾਹੇ ਕੋਈ ਫੈਕਟਰੀ ਆ, ਉਹਦਾ ਵੀ ਜਿਹੜਾ ਗੰਦਾ ਧੂੰਆਂ ਆ ਉਹ ਨਿਕਲਦਾ ਹੀ ਆ। ਅਤੇ ਜਿਹੜੀ ਔਰਗੈਨਿਕ ਸਬਜ਼ੀ ਆ, ਇਹਦੇ ਵਿੱਚ ਵੀ ਉਹੀ ਲੋਕਾਂ ਦੀ ਸੋਚ ਆ ਕਿ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਆ। ਅਤੇ ਜੇ ਆਪਾਂ ਗੱਲ ਕਰੀਏ, ਆਪਾਂ ਵੀ ਇਹੋ ਜਿਹੇ ਹੀ ਨਹੀਂ ਰਹਿਣਾ, ਇੱਕ ਦਿਨ ਮਿੱਟੀ ਦੇ ਵਿੱਚ ਹੀ ਆਪਾਂ ਮਿੱਟੀ ਹੋ ਜਾਣਾ, ਇਹ ਸਰੀਰ ਨੇ ਇੱਦਾਂ ਹੀ ਨਹੀਂ ਰਹਿਣਾ, ਠੀਕ ਆ। ਅਤੇ ਮੈਂ ਇਹ ਤਿੰਨਾਂ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਦੇਖਿਆ ਆ, ਕਿਉਂਕਿ ਅਸੀਂ ਇਹ ਜਿਹੜਾ ਮੱਝਾਂ ਵਾਲਾ ਕੰਮ ਆ ਉਹ ਤਾਂ ਅਸੀਂ ਬਹੁਤ ਸਾਲਾਂ ਤੋਂ ਕਰਦੇ ਆਏ ਹਾਂ, ਸਾਡਾ ਪਹਿਲਾਂ ਤੋਂ ਹੀ ਕੰਮ ਆ। ਅਸੀਂ ਇੱਕ ਮਹੀਨੇ ਦੇ ਵਿੱਚ 35,000 ਦਾ ਦੁੱਧ ਵੀ ਆ ਜਿਹੜਾ ਉਹ ਪਾਇਆ, ਜਿਹੜਾ ਘਰ ਦਾ ਦੁੱਧ ਆ ਉਹਨੂੰ ਛੱਡ ਕੇ 35,000 ਦਾ ਦੁੱਧ, ਦੋ ਮੱਝਾਂ ਅਤੇ ਇੱਕ ਗਾਂ ਤੋਂ। ਅਤੇ ਹੁਣ ਤੁਸੀਂ ਹਿਸਾਬ ਲਾ ਲਓ ਕਿ ਕਿੰਨੀ ਜ਼ਿਆਦਾ ਇਹਨਾਂ ਦੇ ਵਿੱਚ ਕਮਾਈ ਆ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਮੱਝਾਂ ਰੱਖ ਲਓ, ਤੁਸੀਂ ਮੁਰਗੀ ਫਾਰਮ ਦਾ ਕੰਮ ਕਰ ਲਓ ਜਾਂ ਤੁਸੀਂ ਔਰਗੈਨਿਕ ਸਬਜ਼ੀ ਦਾ ਕੰਮ ਕਰ ਲਓ, ਨਹੀਂ। ਤੁਸੀਂ ਆਪਣੇ ਆਲੇ ਦੁਆਲੇ ਦੇਖੋ, ਠੀਕ ਆ, ਕਿ ਮੱਝਾਂ ਕਿੰਨੀਆਂ ਕੁ ਰੱਖੀਆਂ ਹੋਈਆਂ ਨੇ, ਕਿਉਂਕਿ ਜਿਹੜਾ ਸਾਡੇ ਰੇਟ ਆ ਇਸ ਟਾਈਮ 75-80 ਰੁਪਏ ਕਿੱਲੋ ਮੱਝਾਂ ਦੇ ਦੁੱਧ ਦਾ ਰੇਟ ਆ, ਠੀਕ ਆ। ਅਤੇ ਤੁਸੀਂ ਆਪਣੇ ਆਲੇ ਦੁਆਲੇ ਦੇਖੋ, ਠੀਕ ਆ, ਕਿ ਰੇਟ ਕੀ ਆ, ਕਿਸ ਚੀਜ਼ ਦਾ ਰੇਟ ਜ਼ਿਆਦਾ ਆ ਅਤੇ ਕਿੰਨੇ ਕੁ ਲੋਕਾਂ ਨੇ ਰੱਖੀਆਂ ਹੋਈਆਂ ਨੇ। ਜਿੱਥੇ ਮੱਝਾਂ ਘੱਟ ਰੱਖੀਆਂ ਹੋਈਆਂ ਨੇ, ਉੱਥੇ ਤੁਹਾਨੂੰ ਮੱਝਾਂ ਰੱਖਣ ਦਾ ਬਹੁਤ ਜ਼ਿਆਦਾ ਫਾਇਦਾ ਜਿਹੜਾ ਆ ਉਹ ਹੈਗਾ ਆ। ਅਤੇ ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।